ਫਾਈਬਰ ਦੇ ਵਿੱਚ ਬਣੀ ਹੋਈ ਹੈ ਜੀ ਸਾਰੀ ਇਹ।
ਅੱਛਾ, ਇਹ ਲੱਕੜ ਨਹੀਂ ਹੈਗੀ ਬਾਈ?
ਨਹੀਂ, ਲੱਕੜ ਨਹੀਂ, ਹਾਂਜੀ ਹਾਂਜੀ, ਗੋਹਾ ਪਿਆ ਰਵੇ, ਪੱਠੇ ਕੁਤਰ ਕੇ ਆਪਾਂ ਪਾ ਦਿੰਨੇ ਆ ਇਹਦੇ ਵਿੱਚ, ਪਏ ਰਹਿਣ ਭਾਵੇਂ ਮਹੀਨਾ ਪਏ ਰਹਿਣਾ।
ਇਹ ਫਾਈਬਰ ਬਾਡੀ ਚ ਹੈ। ਠੀਕ ਹੈ। ਖੇਤ ਬੰਨੇ ਜਾਣਾਗਾ, ਰੇਹ ਦੇ ਗੱਟੇ ਗੁੱਟੇ ਕਿਵੇਂ ਮਰਜ਼ੀ ਧਰ ਕੇ ਲੈ ਜਾਓ। 4 ਕੁਆਂਟਲ ਤੱਕ ਬਾਈ ਕਹਿੰਦਾ ਕਪੈਸਿਟੀ ਹੈਗੀ ਤੇ ਜੈਨ ਗੱਡੀ ਦਾ ਇਹਦੇ ਵਿੱਚ ਹਿੱਸਾ ਲੱਗਿਆ ਹੋਇਆ ਹੈਗਾ।
ਬਣਾ ਜਿਹੜੀ ਇਹ ਢਲਾਈ ਦੇ ਵਿੱਚ ਤਿਆਰ ਹੋਈ ਹੋਈ ਹੈ, ਬਹੁਤ ਭਾਰੀ ਹੱਬ ਹੈ, ਇਹਦੇ 6204 ਨੰਬਰ ਦਾ ਵਾਇਰਿੰਗ ਪੈਂਦਾ।
ਹੈਗੀ ਇਹਨੇ ਥੋੜਾ ਜ਼ੋਰ ਨਹੀਂ ਲਵਾਉਣਾ, ਸਿਰਫ ਲਿਫਟ ਹੀ ਐਂ ਕਰਨੀ ਹੈ ਤੇ ਜਿਹੜਾ ਤੁਹਾਡਾ ਭਾਰ ਹੈ ਉਹ ਹਲਕਾ ਹੋ ਜਾਊਗਾ, ਮਤਲਬ ਰੇਹੜੀ ਖਾਲੀ ਹੋ ਜੂ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਰਾਮਾ ਮੰਡੀ ਦੇ ਵਿੱਚ ਖੜੇ ਆ ਤੇ ਭਰਾ ਕੋਲੇ ਕਹਿੰਦੇ ਮੋਟਰਸਾਈਕਲ ਵਾਲੀਆਂ ਰੇਹੜੀਆਂ, ਤੱਤੇ ਪਾਣੀ ਵਾਲੇ ਗੀਜ਼ਰ ਤੇ ਜਿਹੜੀਆਂ ਗੋਹੇ ਕੂੜੇ ਵਾਲੀਆਂ ਰੇਹੜੀਆਂ ਨੇ ਘਰਾਂ ਦੇ ਵਿੱਚ ਵਰਤੀਆਂ ਜਾਣ ਵਾਲੀਆਂ, ਬਹੁਤ ਹੀ ਯੂਨੀਕ ਸਮਾਨ ਹੈ ਯਾਰ। ਬਾਈ ਦਾ ਮਤਲਬ ਬਾਈ ਕਹਿੰਦਾ ਇੱਕੋ ਵਿਚਾਰ ਆ ਬਾਈ ਦਾ, ਕਹਿੰਦਾ ਵੀ ਕੰਮ ਘੱਟ ਕਰ ਲਾਂਗੇ ਪਰ ਵਧੀਆ ਕਰਾਂਗੇ। ਤੇ ਆਪਾਂ ਦਿਖਾਉਣਾ ਤੁਹਾਨੂੰ ਕੁਆਲਿਟੀ, ਕੀ ਗੱਲਬਾਤ ਹੈ, ਕੀ ਰੇਟ ਹੈ, ਕਿਹੜਾ ਮਟੀਰੀਅਲ ਲਾਉਂਦੇ ਆ। ਆਇਓ ਦੋਸਤੋ, ਕਰਦੇ ਆ ਗੱਲਬਾਤ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਭਰਾ ਦਾ ਬਹੁਤ ਹੀ ਵਧੀਆ ਕੰਮ ਹੈ। ਜਿਵੇਂ ਇੱਧਰ ਦਿਖਾਓ ਤੁਸੀਂ, ਆਹ ਕਿੰਨੀਆਂ ਵਧੀਆ ਰੇਹੜੀਆਂ ਨੇਗੀਆਂ। ਤੇ ਜਿਵੇਂ ਗੋਹੇ ਗੋਹੇ ਕੂੜੇ 'ਚ ਘਰਾਂ ਨੂੰ ਕਈ ਵਾਰੀ ਨਹੀਂ ਸਿਰ ਤੇ ਬੱਠਲ ਚੱਕਣਾ, ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ ਹਨਾ। ਭਰਾ ਇੱਧਰ ਕੰਮ ਕਰੀ ਜਾਂਦੇ ਨੇ। ਬਾਈ ਕੀ ਹਾਲ ਚਾਲ ਹੈ?
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਵਧੀਆ,
ਹੋਰ ਠੀਕ ਠਾਕ ਹੋ? ਤੇ ਕਿੱਦਾਂ ਚੱਲ ਰਿਹਾ ਕੰਮ ਕਾਰ ਫਿਰ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ ਬਸ।
ਅੱਛਾ, ਚਲੋ ਮਾਲਕ ਦੀ ਕਿਰਪਾ ਰਵੇ। ਤੇ ਦੇਖੀਏ ਆਪਾਂ ਰੇਹੜੀਆਂ ਰੂੜੀਆਂ ਫਿਰ ਆਪਣੇ ਦੋਸਤਾਂ ਨੂੰ ਦਿਖਾਈਏ ਕੀ ਗੱਲਬਾਤ ਹੈ।
ਹਾਂ ਦੇਖ ਬਾਈ।
ਤੇ ਆ ਜਾਓ ਬਾਈ, ਸਾਰਿਆਂ ਤੋਂ ਪਹਿਲਾਂ ਆਪਾਂ ਤੱਤੇ ਪਾਣੀ ਵਾਲੇ ਗੀਜ਼ਰ ਤੋਂ ਦੇਖ ਦਾਂਗੇ ਦੋਸਤੋ। ਤੱਤੇ ਪਾਣੀ ਵਾਲੇ ਗੀਜ਼ਰ ਵੀ ਬਾਈ ਹੱਥੀਂ ਬਣਾਉਂਦੇ ਹੈਗੇ ਤੇ ਬਹੁਤ ਹੀ ਹੈਵੀ ਮਟੀਰੀਅਲ ਹੈ, ਜਿਵੇਂ ਪੂਰਾ ਘੈਂਟ ਲੋਹਾ ਲੱਗਿਆ ਹੋਇਆ। ਬਾਈ ਇਹਦੀ ਕੀ ਡਿਟੇਲ ਹੈ, ਕੀ ਗੱਲਬਾਤ ਹੈ?
ਹਾਂਜੀ, ਇਹ 18 ਗੇ ਚਾਦਰ ਚ ਬਣਿਆ ਹੋਇਆ ਜੀ ਇਹ।
ਠੀਕ ਹੈ।
ਇਹ 50 ਲੀਟਰ ਇਸ ਚ ਪਾਣੀ ਪੈਂਦਾ ਹੈ ਔਰ ਇਹ 2700 ਰੁਪਏ ਦਾ ਜਿਹੜਾ ਹੈਗਾ ਇਹਦਾ ਰੇਟ ਹੈਗਾ।
ਅੱਛਾ, 2700 ਰੁਪਿਆ ਕੁੱਲੀ ਦਾ ਰੇਟ ਹੈ, 50 ਲੀਟਰ ਪਾਣੀ ਪੈਂਦਾ ਇਹਦੇ ਵਿੱਚ।
ਹਾਂਜੀ ਹਾਂਜੀ, ਪਾਣੀ ਪੈਂਦਾ ਜੀ।
ਤੇ ਉਸ ਤੋਂ ਬਾਅਦ ਬਾਈ ਛੋਟੇ ਪਏ ਨੇ, ਫਿਰ ਇਹਨਾਂ ਬਾਰੇ ਵੀ ਦੱਸ ਦਿਓ ਕੋਈ ਗੱਲਬਾਤ।
ਹਾਂਜੀ, ਇਹ ਹੈਗਾ ਗਾ 35 ਲੀਟਰ ਦਾ ਜੀ, ਇਹ 2400 ਰੁਪਏ ਦਾ ਜੀ ਇਹ।
ਅੱਛਾ, ਠੀਕ ਹੈ,
ਜੇ ਇਸ ਤੋਂ ਸਸਤਾ ਹਲਕਾ ਲੈਣਾ ਹੈ ਤਾਂ ਆਪਣੇ ਕੋਲੇ ਅੰਦਰ ਪਏ ਨੇ ਜੀ ਉਹ ਇਹ 18 ਗੇ ਚਾਦਰ ਚ ਹੈ ਜੀ, ਉਹ 20 ਗੇ ਚਾਦਰ ਚ ਹੈ।
ਠੀਕ ਹੈ, ਓਕੇ। ਦੋਸਤੋ ਜਿਵੇਂ ਘਰਾਂ ਦੇ ਵਿੱਚ ਹੁਣ ਸਰਦੀਆਂ ਆ ਗਈਆਂ ਯਾਰ, ਪਾਣੀ ਜਿਵੇਂ ਬਿਜਲੀ ਵਾਲੇ ਗੀਜ਼ਰ ਵੀ ਆ ਗਏ ਨੇ ਪਰ ਉਹ ਨਹੀਂ ਸਾਰਦੇ। ਬਿਜਲੀ ਵਾਲੇ ਗੀਜ਼ਰ ਆ ਜਿਹੜੇ ਉਹ ਨਹੀਂ ਗਾੜ ਕੱਢਦੇ, ਤਾਂ ਉੱਥੇ ਆਹ ਗੀਜ਼ਰ ਕੰਮ ਕਰਦੇ ਨੇਗੇ। ਤੇ ਅੱਜ ਕੱਲ੍ਹ ਜਿਵੇਂ ਆਪਾਂ ਦੇਖਦੇ ਹਾਂ ਬਾਜ਼ਾਰਾਂ ਬਜ਼ੂਰਾਂ ਦੇ ਵਿੱਚ ਹਲਕੀ ਚਾਦਰ ਲਾ ਕੇ ਵੇਚੀ ਜਾਂਦੇ ਨੇ, ਬਾਈ ਹੋਰੀ ਆਪਦਾ ਹੱਥੀਂ ਮਟੀਰੀਅਲ ਤਿਆਰ ਕਰਦੇ ਨੇ, ਪੂਰਾ ਹੈਵੀ ਮਟੀਰੀਅਲ ਆ। ਤੁਸੀਂ ਨੰਬਰ ਸਕਰੀਨ ਤੇ ਦਿੱਤਾ ਹੋਇਆ ਬਾਈ ਦਾ, ਉੱਥੋਂ ਮਤਲਬ ਕਨੈਕਟ ਕਰਕੇ ਬਾਈ ਨਾਲ ਆ ਸਕਦੇ ਹੋ। ਤੇ ਇੱਧਰ ਬਈ ਆਹ ਗੋਹੇ ਕੂੜੇ ਵਾਲੀਆਂ ਰੇਹੜੀਆਂ ਵੀ ਦਿਖਾ ਦਿਓ, ਜਿਵੇਂ ਕਿਸੇ ਨੇ ਭਾਰ ਨਹੀਂ ਚੱਕਣਾ ਹੁੰਦਾ, ਸਿਰ ਤੇ ਕੋਈ ਪ੍ਰੋਬਲਮ ਹੁੰਦੀ ਹੈ ਹਨਾ, ਤੇ ਜਿਵੇਂ ਪਸ਼ੂ ਪਸ਼ੂ ਰੱਖਦੇ ਨੇ ਦੁੱਧ ਦੱਧ ਵਾਲੇ, ਇਹ ਉਹਨਾਂ ਵਾਸਤੇ ਹੈ।
ਹਾਂਜੀ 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 ਹਾਂਜੀ, ਇਹ ਡੇਅਰੀ ਵਾਲੇ ਵੀ ਇਹ ਬਹੁਤ ਯੂਜ਼ ਕਰਦੇ ਆ ਜੀ। ਇਹ ਸਿੰਗਲ ਟਾਇਰ ਵਾਲੀ ਹੈਗੀ ਹੈ ਜੀ, ਇਹ 3600 ਰੁਪਏ ਦੀ ਹੈਗੀ ਹੈ।
ਠੀਕ ਹੈ,
ਔਰ ਇਹ ਡਬਲ ਟਾਇਰ ਵਾਲੀ ਲਿਫਟਰ 'ਚ ਹੈ ਜੀ ਸਾਰੀਆਂ ਇਹ ਇਸ ਤਰ੍ਹਾਂ।
ਓਕੇ। ਲਓ ਵੀ ਦੋਸਤੋ, ਇੱਥੇ ਕੰਮ ਹੋਰ ਸੌਖਾ ਹੋ ਗਿਆ, ਕਿਸੇ ਨੇ ਨਹੀਂ ਵਜਨ ਚੱਕਣਾ ਤਾਂ ਇਹਦੇ ਮਤਲਬ ਲਿਫਟ ਤੇ ਕੰਮ ਆ ਯਾਰ ਸਾਰਾ ਇਹ। ਆਹ ਦੇਖੋ ਹੁਣ ਤਾਂ ਮਤਲਬ ਇਹਨੂੰ ਪਲਟਣ ਦੀ ਲੋੜ ਨਹੀਂ, ਕੋਈ ਚੱਕਣ ਦੀ ਲੋੜ ਨਹੀਂ ਹੈਗੀ, ਇਹਨੇ ਤੁਹਾਡਾ ਜ਼ੋਰ ਨਹੀਂ ਲਵਾਉਣਾ, ਸਿਰਫ ਲਿਫਟ ਹੀ ਐਂ ਕਰਨੀ ਹੈ ਤੇ ਜਿਹੜਾ ਤੁਹਾਡਾ ਭਾਰ ਹੈ ਉਹ ਹਲਕਾ ਹੋ ਜਾਊਗਾ, ਮਤਲਬ ਰੇਹੜੀ ਖਾਲੀ ਹੋ ਜਾਊਗੀ, ਹਨਾ?
ਇਹ ਡਬਲ ਟਾਇਰ 'ਚ 4500 ਦੀ ਹੈ ਜੀ।
ਠੀਕ ਹੈ।
ਔਰ ਜਿਹੜਾ ਸਿੰਗਲ ਟਾਇਰ 'ਚ ਆ ਉਹ 3600 ਰੁਪਏ ਦੀ ਹੈ ਜੀ।
ਜਿਹੜੀ ਸਿੰਗਲ ਟਾਇਰ 'ਚ ਆ ਦੋਸਤੋ ਉਹ 3600 ਰੁਪਿਆ ਰੇਟ ਮਿਲੂਗਾ, ਜਿਹੜੀ ਡਬਲ ਟਾਇਰ 'ਚ ਆ ਪੂਰੀ ਹੈਵੀ ਰੇਹੜੀ ਆ, ਇਹ ਤੁਹਾਨੂੰ 4500 ਰੁਪਏ ਦੀ ਮਿਲੂਗੀ। ਤੇ ਬਾਈ ਉਸ ਤੋਂ ਬਾਅਦ ਖੜੀਆਂ ਨੇ ਜਿਵੇਂ ਮੋਟਰਸਾਈਕਲ ਵਾਲੀਆਂ ਰੇਹੜੀਆਂ, ਤੇ ਬਾਈ ਇਹਦੇ ਬਾਰੇ ਵੀ ਦੱਸੋ ਕੀ ਗੱਲਬਾਤ ਹੈ, ਇੱਕੋ ਜਿਹੀਆਂ ਨੇ ਸਾਰੀਆਂ ਇਹ?
ਹਾਂਜੀ, ਇਹ ਨਹੀਂ, ਇਹ ਅਲੱਗ ਹੈ ਜੀ, ਇਹ 18 ਗੇ ਚਾਦਰ 'ਚ ਬਣੀ ਹੋਈ ਹੈ ਜੀ ਇਹ।
ਓਕੇ,
ਹਾਂਜੀ, ਇਹਦੇ ਕਾਰ ਦਾ ਹਿੱਸਾ ਲੱਗਿਆ ਮਗਰਲਾ ਜਿੰਨ ਦਾ।
ਠੀਕ ਹੈ।
ਹਾਂਜੀ
ਅੱਛਾ, ਜੈਨ ਗੱਡੀ ਦਾ ਹਿੱਸਾ ਲੱਗਿਆ ਹੋਇਆ ਹੈਗਾ, ਪੂਰਾ ਮਜ਼ਬੂਤ ਕੰਮ ਹੈਗਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਇਹ
ਐ ਥੋੜੀ ਆ ਵੀ ਜੇ ਜਿਵੇਂ ਰੇਹ ਰੂ ਵਾਲੇ ਗੱਟੇ ਧਰ ਕੇ ਲੈ ਜਾਣੇ ਹੁੰਦੇ ਆ ਖੇਤ।
ਨਹੀਂ ਨਹੀਂ, ਉਸ ਤਰ੍ਹਾਂ ਹੀ ਇਹ ਤੁਸੀਂ 4 ਕੁਇੰਟਲ ਵਜਨ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ।
ਠੀਕ ਹੈ, ਮਤਲਬ 4 ਕੁਆਂਟਲ ਤੱਕ ਇਹਦੀ ਕਪੈਸਿਟੀ ਹੈਗੀ ਆ।
ਹਾਂਜੀ ਹਾਂ, ਹਾਂਜੀ
ਦੋਸਤੋ ਖੇਤ ਬੰਨੇ ਜਾਣਾਗਾ, ਰੇਹ ਦੇ ਗੱਟੇ ਗੁੱਟੇ ਕਿਵੇਂ ਮਰਜ਼ੀ ਧਰ ਕੇ ਲੈ ਜਾਓ, 4 ਕੁਆਂਟਲ ਤੱਕ ਬਾਈ ਕਹਿੰਦਾ ਕਪੈਸਿਟੀ ਹੈਗੀ। ਤੇ ਜੈਨ ਗੱਡੀ ਦਾ ਇਹਦੇ ਵਿੱਚ ਹਿੱਸਾ ਲੱਗਿਆ ਹੋਇਆ ਹੈਗਾ, ਜੈਨ ਦੀ ਲੱਗਿਆ ਹੋਇਆ ਬਾਈ।
ਹਾਂਜੀ ਹਾਂਜੀ, ਜਨ ਕਾਰ ਦਾ ਹਿੱਸਾ।
ਹਾਂ
ਔਰ ਜਿਹੜੇ ਟਾਇਰ ਲੱਗੇ ਨਾ, ਇਹ ਐਕਟਿਵਾ ਸਕੂਟਰੀ ਤੇ ਫਿੱਟ ਕਰੇ ਹੋਏ ਆ।
ਠੀਕ ਹੈ। ਤੇ ਐਕਟਿਵਾ ਦੇ ਦੋਸਤੋ ਇਹਦੇ ਵਿੱਚ ਟਾਇਰ ਨੇਗੇ ਤੇ ਨੰਬਰ ਸਕਰੀਨ ਤੇ ਦਿੱਤਾ ਹੋਇਆ, ਬਾਈ ਹੋਰਾਂ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ।
ਇਹਦਾ ਜਿਹੜਾ ਮੂਹਰਲਾ ਇਹ ਸੀ ਜਿਹੜੀ, ਇਹ ਸਿੰਪਲ ਲੱਗਿਆ ਹੋਇਆ, ਸਾਡਾ ਆਪਦਾ ਬਣਾ ਕੇ ਲੱਗਿਆ ਹੋਇਆ ਇਹ ਚੀਜ਼ ਜਿਹੜੀ ਇਹ ਚੱਲਦੀ ਅੱਗੇ।
ਠੀਕ ਹੈ, ਇਹ ਤੁਸੀਂ ਹੱਥੀਂ ਤਿਆਰ ਕਰਕੇ ਲਾਇਆ ਹੈਗਾ ਤੇ ਮਤਲਬ ਯਾਰ ਕੋਈ ਲਾਂਭਾ ਨਹੀਂ ਆਉਂਦਾ ਕਿਸੇ ਵੀ ਤਰ੍ਹਾਂ ਦਾ, ਹਨਾ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਨਹੀਂ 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 ਨਹੀਂ।
ਤੇ ਉਸ ਤੋਂ ਬਾਅਦ ਬਈ ਜਿਵੇਂ ਇਹ ਖੜੀਆਂ ਨੇ ਇਹਨਾਂ ਤੇ,
ਔਰ ਇਹ ਫਾਈਬਰ ਦੇ ਵਿੱਚ ਬਣੀ ਹੋਈ ਹੈ ਜੀ ਸਾਰੀ ਇਹ।
ਅੱਛਾ ਇਹ ਲੱਕੜ ਨਹੀਂ ਹੈਗੀ ਬਾਈ, ਇਹ ਫਾਈਬਰ ਬਾਡੀ 'ਚ ਹੈ।
ਨਹੀਂ, ਲੱਕੜ ਨਹੀਂ, ਇਹ ਫਾਈਬਰ ਦੇ ਵਿੱਚ। ਹਾਂਜੀ ਹਾਂਜੀ ਹਾਂਜੀ।
ਇਹਦੇ ਤੇ ਇਹਨਾਂ 'ਚ ਕੀ ਫਰਕ ਹੈ?
ਇਹ ਜਿਹੜੀ ਇਹਦੇ ਮੂਹਰੇ ਐਕਟਿਵਾ ਸਕੂਟਰੀ ਦਾ ਇਹ ਸ਼ੌਕਰ ਲੱਗੇ ਹੋਏ ਆ ਜੀ, ਇਸ ਤਰ੍ਹਾਂ ਜੰਪ ਦਿੰਦੇ ਆ ਇਹ।
ਅੱਛਾ, ਨੇੜੇ ਕਰਕੇ ਦਿਖਾ ਦਿਓ ਥੋੜਾ ਜਿਹਾ। ਇਹਦੇ ਵਿੱਚ ਹੰਪ ਲੱਗਿਆ, ਮਤਲਬ ਉਹ ਹੈ ਸ਼ੌਕਰ ਲੱਗਿਆ ਹੋਇਆ ਹਨਾ।
ਹਾਂਜੀ, ਸ਼ੌਕਰ ਲੱਗੇ ਹੋਏ ਆ ਜੀ ਇਹ।
ਠੀਕ ਹੈ। ਤੇ ਦੋਸਤੋ ਇੱਥੇ ਤੁਹਾਨੂੰ ਥੋੜਾ ਜਿਹਾ ਆਪਾਂ ਜਾਣਕਾਰੀ ਵੀ ਦਿੰਨੇ ਆ ਵੀ ਯਾਰ ਗੁਣ ਵਾਲੀ ਗੱਲ ਆ ਗਈ ਬਾਈ, ਫਾਈਬਰ ਬਾਡੀ ਤੇ ਲੱਕੜ ਬਾਡੀ ਦਾ ਕੀ ਫਰਕ ਹੈਗਾ?
ਇਹ ਆਮ ਤਾਂ ਜੀ ਜਿਵੇਂ ਚਾਦਰ ਲੱਗੀ ਆ 18 ਗੇਜ ਦੀ ਉਹਦੇ ਤੇ, ਉਹ ਗਲ ਜਾਂਦੀ ਹੈ।
ਠੀਕ ਹੈ। ਅੱਛਾ
ਇਹਦੇ ਵਿੱਚ ਗੋਹਾ ਪਿਆ ਰਵੇ, ਪੱਠੇ ਕੁਤਰ ਕੇ ਆਪਾਂ ਪਾ ਦਿੰਨੇ ਆ, ਇਹਦੇ ਵਿੱਚ ਪਏ ਰਹਿਣ ਭਾਵੇਂ ਮਹੀਨਾ ਪਏ ਰਹਿਣਾ, ਇਹਨੂੰ ਜਰ ਨਹੀਂ ਪੈਂਦੀ।
ਠੀਕ ਹੈ, ਠੀਕ ਹੈ ਗੱਲ। ਹਾਂ ਵੀ ਦੋਸਤੋ ਜਿਵੇਂ ਤੁਸੀਂ ਦੇਖੋ ਯਾਰ ਵੀ ਜੰਗਾਲ ਨਹੀਂ, ਆਪਾਂ ਦੇਖਦੇ ਹਾਂ ਵੀ ਰੇਹੜੀ ਦੇ ਵਿੱਚ ਕੋਈ ਵੀ ਸਲਾਬ ਵਾਲੀ ਚੀਜ਼ ਪਈ ਆ, ਗੋਹਾ ਪਿਆ, ਮੰਨ ਕੇ ਚੱਲੋ ਕੋਈ ਵੀ ਚੀਜ਼ ਪਈ ਆ ਪਾਣੀ ਨਾਲ, ਜਿਵੇਂ ਪੱਠੇ ਪੁੱਠੇ ਤਰੇਲ ਨਾਲ ਭਿੱਜ ਜਾਂਦੇ ਆ, ਤਾਂ ਉੱਥੋਂ ਰੇਹੜੀ ਆ ਜਿਹੜੀ ਜੰਗਾਲ ਫੜਨੀ ਸ਼ੁਰੂ ਕਰ ਦਿੰਦੀ ਆ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ।
ਤਾਂ ਬਾਈ ਹੋਰੀ ਕਹਿੰਦੇ ਫਾਈਬਰ ਬਾਡੀ ਦੇ ਵਿੱਚ ਬਾਈ ਹੋਰਾਂ ਨੇ ਲੈ ਕੇ ਆਂਦੀਆਂ ਗਈਆਂ ਰੇਹੜੀਆਂ, ਬਹੁਤ ਹੀ ਘੈਂਟ ਨੇਗੀਆਂ, ਪੂਰੀਆਂ ਮਜ਼ਬੂਤ ਰੇਹੜੀਆਂ ਨੇ, ਸ਼ੌਕਰ ਸ਼ੁਕਰ ਲੱਗੇ ਹੋਏ ਆ।
ਇਹਦੇ ਵੱਡੇ ਟਾਇਰ ਆ ਜੀ, ਇਹਦੇ ਕਾਰ ਦੇ ਟਾਇਰ ਵੱਡੇ ਤੇ।
ਹਾਂਜੀ। ਅੱਛਾ, ਇਹਦੇ ਕਾਰ ਦੇ ਟਾਇਰ ਆ ਗਏ ਹੁਣ।
ਹਾਂ, ਇਹ ਆਲਟੋ ਗੱਡੀ ਦੇ ਟਾਇਰ ਆ, ਆਲਟੋ ਦਾ ਹੀ ਇਹਦੇ ਹਿੱਸਾ ਲੱਗਿਆ ਹੋਇਆ।
ਠੀਕ ਹੈ ਬਾਈ।
ਹਾਂਜੀ ਹਾਂ।
ਤੇ ਬਾਈ ਇਹਦਾ ਫਿਰ ਰੇਟ ਰੂਟ ਦਾ ਕੀ, ਉਹਦੇ ਨਾਲੋਂ ਕਿੰਨਾ ਕੁ ਫਰਕ ਹੈ?
ਹਾਂ, ਇਹ 16,500 ਦੀ ਹੈ ਜੀ।
16,500 ਦੀ। ਤੇ ਜੇ ਕੋਈ ਬਾਈ ਆਪਣੀ ਵੀਡੀਓ ਦੇਖ ਕੇ ਆਵੇ ਲੈਸ ਲੁੱਸ ਕਰ ਦੋਗੇ?
ਹਾਂਜੀ ਹਾਂਜੀ ਹਾਂਜੀ, ਉਹਦਾ ਮਾਣ ਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਬਾਈ। ਤੇ ਹੋਰ ਬਾਈ ਆਪਣੇ ਕੋਲੇ ਗੀਜ਼ਰ ਵੀ ਆ ਗਏ, ਮਤਲਬ ਭਾਰ ਢੋਣ ਵਾਲੇ ਰੇਹੜੀਆਂ ਵੀ ਆ ਗਈਆਂ ਹਨਾ।
ਹਾਂਜੀ ਹਾਂਜੀ ਹਾਂ, ਜਿਵੇਂ ਆ ਮੰਜੇ ਆ ਜੀ, ਇਹ ਬਣਾਉਣੇ ਆ ਜੀ ਅਸੀਂ।
ਠੀਕ ਹੈ। ਤੇ ਉਸ ਤੋਂ ਬਾਅਦ ਦਿਖਾ ਦਿਓ ਵੀ ਮੰਜੇ ਮੁੰਜੇ ਵੀ ਬਾਈ ਹੋਰੀ ਬਣਾਉਂਦੇ ਨੇ ਜਿਵੇਂ ਘਰਾਂ ਦੇ ਵਿੱਚ।
ਹਾਂ, ਬਹੁਤ ਵਧੀਆ ਕੁਆਲਿਟੀ ਹੈ ਜੀ, ਹੈਵੀ ਹੈ ਇਹ, 11-12 ਕਿਲੋ ਦਾ ਇੱਕ ਮੰਜਾ ਜੀ ਇਹ।
ਠੀਕ ਹੈ, 11-12 ਕਿਲੋ ਦਾ ਇੱਕ ਮੰਜਾ ਬਾਈ, ਕਿਤੇ ਨਹੀਂ ਜਾਂਦਾ, ਜਬਕਦਾ ਨਹੀਂ ਹੈਗਾ ਮੰਜਾ, ਭਾਵੇਂ ਕੁਆਂਟਲ 2 ਕੁਆਂਟਲ ਦਾ ਬੰਦਾ ਬਹਿ ਜੇ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ ਨਹੀਂ, ਮਤਲਬ ਹੀ ਨਹੀਂ ਜੀ। ਹਾਂਜੀ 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 ਹਾਂ। ਔਰ ਇਸ ਤੋਂ ਸਸਤੀਆਂ ਵੀ ਬਣਦੀਆਂ ਜੀ ਰੇਹੜੀਆਂ, ਇਸ ਤੋਂ ਮਹਿੰਗੀਆਂ ਵੀ ਬਣਦੀਆਂ ਹੋਰ।
ਤੇ ਠੀਕ ਹੈ ਬਾਈ। ਤੇ ਬਾਈ ਜਿਵੇਂ ਤੁਸੀਂ ਇੱਕ ਰੇਹੜੀ ਤਿਆਰ ਕਰੀ ਜਾਂਦੇ ਹੋ, ਉਹਦੇ ਬਾਰੇ ਦੱਸੋਗੇ, ਕੋਈ ਜਾਣਕਾਰੀ ਦਵੋਗੇ, ਕੋਈ ਗੱਲਬਾਤ?
ਹਾਂਜੀ ਹਾਂ, ਹਾਂਜੀ ਹਾਂਜੀ, ਆ ਜਾਓ ਜੀ।
ਆਜੋ।
ਦੋਸਤੋ, ਇਹ ਨਹੀਂ ਹੈਗਾ ਵੀ ਰੰਗ ਮਾਰ ਕੇ ਖੜਾ ਰੱਖੀਆਂ ਵੀ ਬਾਈ ਹੋਰੀ ਇੱਕ ਰੇਹੜੀ ਤਿਆਰ ਵੀ ਕਰੀ ਜਾਂਦੇ ਨੇ। ਸੈਂਪਲ ਨਮੂਨਾ ਜਿਹੜਾ ਜਿਹੜਾ ਮਟੀਰੀਅਲ ਲੱਗ ਰਿਹਾ ਉਹਦੇ ਵਿੱਚ, ਤਾਂ ਉਹ ਤੁਹਾਡੇ ਮਤਲਬ ਉਹ 'ਤੇ ਚਾਨਣਾ ਪਾਵਾਂਗੇ ਵੀ ਕਿਹੜਾ ਕਿਹੜਾ ਮਟੀਰੀਅਲ ਬਾਈ ਲਾਈ ਜਾਂਦੇ ਨੇ ਤੇ ਇਹਦਾ ਕੀ ਰੇਟ ਹੋਊਗਾ ਜਿਹੜੀ ਇਹ ਰੇਹੜੀ ਤਿਆਰ ਕਰੀ ਜਾਂਦੇ ਨੇ ਬਾਈ। ਹਾਂਜੀ ਬਾਈ।
ਇਹ ਜਿਹੜਾ ਇਹਦਾ ਹਿੱਸਾ ਜੀ, ਇਹ ਸਾਡਾ ਆਪਦਾ ਤਿਆਰ ਕਰਿਆ ਹੋਇਆ।
ਠੀਕ ਹੈ।
ਉਹ ਇਹਦੇ ਵਿੱਚ 18 ਗੇਜ ਚਾਦਰ ਪੈਣੀ ਹੈਗੀ।
ਅੱਛਾ।
ਹਾਂਜੀ, ਇਹਦਾ ਰੇਟ ਹੈਗਾ ਗਾ 12,000 ਰੁਪਈਆ ਜੀ।
ਓਕੇ।
ਹਾਂਜੀ, ਇਹ ਵੇਖਣ 'ਚ ਤੁਹਾਨੂੰ ਉਦਾਂ ਦੀ ਲੱਗਣੀ ਹੈ।
ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿਓ। ਤੇ ਇਹਦੇ ਵਿੱਚ 18 ਗੇਜ ਦੀ ਚਾਦਰ ਆ ਬਈ?
ਹਾਂਜੀ। ਹਾਂਜੀ, 18 ਗੇਜ ਦੀ ਜਿਸ ਦੀ ਚਾਦਰ ਲੱਗਣੀ ਹੈ। ਇਹ ਜਿਹੜਾ ਹਿੱਸਾ ਆ, ਇਹ ਸਾਡਾ ਆਪਦਾ ਬਣਾ ਕੇ ਤਿਆਰ ਕੀਤਾ ਹੋਇਆ ਜੀ।
ਹਾਂ, ਤੇ ਟਾਇਰ ਹੈਗੇ ਆਲਟੋ ਇਹਦੇ, ਸੌਰੀ, ਐਕਟਿਵਾ ਦੇ?
ਆਪਣੇ ਐਕਟਿਵਾ ਸਕੂਟਰੀ ਦੀ ਟਾਇਰ ਹੈ ਜੀ ਇਹਦੇ 'ਚ।
ਠੀਕ ਹੈ ਬਈ।
ਹਾਂਜੀ ਹਾਂ।
ਤੇ ਮਤਲਬ ਯਾਰ ਪੂਰਾ
ਔਰ ਜਿਹੜੀ ਇਹਦੀ ਹੱਬ ਹੈ, ਹੱਬ ਵਗੈਰਾ ਵੀ ਅਸੀਂ ਬਹੁਤ ਵਧੀਆ ਲਾਉਣੇ ਆ ਜੀ। ਆ ਦੇਖੋ, ਪੂਰੀ ਹੈਵੀ ਹੱਬ ਹੈ ਇਹਦੀ।
ਠੀਕ ਹੈ,
ਇਹ ਹੱਬ ਆ ਨਾ ਜਿਹੜੀ, ਇਹ ਢਲਾਈ ਦੇ ਵਿੱਚ ਤਿਆਰ ਹੋਈ ਵੀ ਹੈ, ਬਹੁਤ ਭਾਰੀ ਹੱਬ ਹੈ। ਇਹਦੇ 6204 ਨੰਬਰ ਦਾ ਬੈਰਿੰਗ ਪੈਂਦਾ ਇਹਦੇ।
ਠੀਕ ਹੈ, ਮਤਲਬ ਜਬਕਦੀ ਨਹੀਂ ਹੈਗੀ ਕਿੰਨਾ ਮਰਜੀ।
ਹਾਂਜੀ, ਨਾ ਜੀ ਨਾ, ਨਾ ਜੀ ਨਾ।
ਤੇ ਦੋਸਤੋ ਬਾਈ ਹੋਰੀ ਯਾਰ ਜਿਵੇਂ ਤੁਸੀਂ,
ਇਹਦੇ ਵਿੱਚ 6304 ਦਾ ਵੀ ਪੈ ਜਾਂਦਾ ਜੀ।
ਅੱਛਾ,
ਹਾਂ ਜੀ, 6205 ਦਾ ਵੀ ਪੈ ਜਾਂਦਾ, 6304 ਦਾ ਵੀ ਪੈ ਜਾਂਦਾ।
ਤੇ ਦੋਸਤੋ ਜਿਵੇਂ ਤੁਸੀਂ ਰੇਹੜੀ ਵਧੀਆ ਤਿਆਰ ਕਰਾਉਣੀ ਆ ਤਾਂ ਬਾਈ ਹੋਰੀ ਤੁਹਾਨੂੰ ਦਿਖਾ ਕੇ ਮਟੀਰੀਅਲ ਲਾਉਣਗੇ। ਐ ਨਹੀਂ ਹੈਗਾ ਵੀ ਕਿਸੇ ਵੀ ਤਰ੍ਹਾਂ ਦੀ ਲੁਕਵੀਂ ਲਪੇਟਵੀਂ ਗੱਲ ਹੈ ਕੋਈ, ਹਨਾ, ਵੀ ਕਹਿਣਗੇ ਕੁਝ ਹੋਰ ਤੇ ਲਾਉਣਗੇ ਕੁਝ ਹੋਰ।
ਹਾਂਜੀ ਹਾਂਜੀ। ਪਿੱਛੇ
ਤੇ ਬਹੁਤ ਹੀ ਸੋਹਣਾ ਕੰਮ ਆ ਬਾਈ ਹੋਰਾਂ ਦਾ, ਕੁਆਲਿਟੀ ਬਾਕਮਾਲ ਹੈ। ਤੇ ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈਗਾ, ਆਪਾਂ ਕਨੈਕਟ ਕਰ ਸਕਦੇ ਹੋਗੇ। ਤੇ ਬਾਈ ਹੋਰ ਕੀ ਮਤਲਬ ਤਿਆਰ ਕਰ ਰਹੇ ਹੋ ਤੁਸੀਂ ਇਹਦੇ ਨਾਲ ਨਾਲ?
ਹਾਂਜੀ, ਉਹ ਵੈਸੇ ਟਰਾਲੀਆਂ ਦਾ ਵੀ ਚੱਲਦਾ ਜੀ ਨਾਲ।
ਠੀਕ ਹੈ,
ਹਾਂ, ਉਹ ਸੀਜ਼ਨ ਟੂ ਸੀਜ਼ਨ ਚੱਲਦਾ ਜੀ।
ਓਕੇ। ਤੇ ਦੋਸਤੋ ਬਾਈ ਹੋਰੀ ਨਾਲ ਟਰਾਲੀਆਂ ਦਾ ਵੀ ਕਰਦੇ ਨੇ, ਸੀਜ਼ਨ ਟੂ ਸੀਜ਼ਨ ਮਤਲਬ ਕੰਮ ਕਰਦੇ ਨੇਗੇ, ਆਰਡਰ ਤੇ ਤਿਆਰ ਕਰਾ ਸਕਦੇ ਹੋ, ਹੈਵੀ ਮਟੀਰੀਅਲ ਲਾਉਣਗੇ। ਬਾਈ ਜੀ ਨੰਬਰ ਸਕਰੀਨ ਤੇ ਦੱਸ ਦਿਓ, ਕਈ ਵਾਰੀ ਕਿਸੇ ਨੇ ਕਨੈਕਟ ਕਰਨਾ ਹੁੰਦਾ ਹੈਗਾ।
94633 43742।
ਤੇ ਬਾਈ ਕੋਈ ਹੋਰ ਨੰਬਰ ਹੋਵੇ ਕਿ ਇੱਕੋ ਹੀ ਨੰਬਰ ਚੱਲ?
ਬਸ ਇੱਕ ਨੰਬਰ ਹੀ ਚੱਲਦਾ ਜੀ ਆਪਣਾ।
ਇੱਕੋ ਹੀ ਵਾਧੂ ਹੈ ਬਾਈ ਕਹਿੰਦਾ।
ਹਾਂਜੀ ਹਾਂਜੀ
ਤੇ ਦੋਸਤੋ ਨੰਬਰ ਆਪਾਂ ਸਕਰੀਨ ਤੇ ਵੀ ਦਿੱਤਾ ਹੋਇਆ। ਬਾਈ ਕਹਿੰਦਾ ਬਾਹਲੇ ਨੰਬਰ ਨਹੀਂ ਰੱਖਦੇ ਹੈਗੇ, ਕੰਮ ਮਤਲਬ ਬਾਈ ਕਹਿੰਦਾ ਵੀ ਘੱਟ ਕਰ ਲਾਂਗੇ ਯਾਰ, ਵੀ ਐਂ ਨਹੀਂ ਹੈਗਾ ਵੀ ਕੱਲ ਨੂੰ ਲਾਂਭੇ ਆਈ ਜਾਣਗੇ ਕੰਮ ਦੇ ਵਿੱਚ, ਹਨਾ।
ਹਾਂਜੀ ਹਾਂਜੀ।
ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਹੋਈ ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਬਾਈ ਜੀ, ਓਕੇ।
ਓਕੇ ਜੀ।